ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਵੀ ਅੱਜ ਤੱਕ ਰੱਬ ਦੇ ਰਾਹ ਤੇ ਤੁਰਿਆ, ਰੱਬ ਨੇ ਉਹਨੂੰ ਇੱਕ ਆਪਣੀ ਬੜੀ ਵੱਡੀ ਦਾਤ ਨਾਲ ਨਵਾਜਿਆ। ਉਹ ਦਾਤ ਹੈ ਦਿਆਲਤਾ। ਜੋ ਰੱਬ ਦਾ ਸੁਭਾਅ, ਉਹੀਓ ਰੱਬ ਦੇ ਪਿਆਰੇ ਦਾ ਸੁਭਾਅ ਹੁੰਦਾ ਆ। ਭਾਈ ਤੀਰਥ ਸਿੰਘ ਜੀ ਹੋਏ ਨੇ ਸੇਵਾ ਪੰਥੀ ਮਹਾਂਪੁਰਖਾਂ ਦੇ ਵਿੱਚ ਇੱਕ ਬੜੇ ਪਿਆਰੇ। ਕਹਿੰਦੇ ਉਹ ਇੰਨੇ ਜ਼ਿਆਦਾ ਨਿਰਮਲ ਸਨ ਕਿ ਉਹ ਜੀਵ ਜੰਤੂਆਂ ਦੀ ਬਹੁਤ ਫਿਕਰ ਕਰਦੇ ਸਨ। ਉਦੋਂ ਅੰਗਰੇਜ਼ਾਂ ਦਾ ਸਮਾਂ ਸੀ। ਕਹਿੰਦੇ ਇੱਕ ਅੰਗਰੇਜ਼ ਨੇ ਕੁੱਤਾ ਰੱਖਿਆ ਹੋਇਆ ਸੀ ਪਾਲਤੂ, ਪਰ ਉਸ ਪਾਲਤੂ ਕੁੱਤੇ ਨੇ ਕਿਸੇ ਦੂਸਰੇ ਨੂੰ ਵੱਢ ਲਿਆ। ਜਦੋਂ ਉਸ ਅੰਗਰੇਜ਼ ਨੂੰ ਪਤਾ ਲੱਗਾ ਕਿ ਮੇਰੇ ਕੁੱਤੇ ਨੇ ਕਿਸੇ ਨੂੰ ਵੱਢਿਆ ਆ, ਉਹਨੇ ਕੀ ਕੀਤਾ, ਸਜ਼ਾ ਦੇ ਤੌਰ ਤੇ ਆਪਣੇ ਕੁੱਤੇ ਨੂੰ ਖੂਹ ਦੇ ਵਿੱਚ ਪੰਦਰਾਂ ਦਿਨ ਵਾਸਤੇ ਲਟਕਾ ਦਿੱਤਾ ਕਿ ਇਹਨੂੰ ਪੰਦਰਾਂ ਦਿਨ ਕੋਈ ਖਾਣ ਪੀਣ ਵਾਸਤੇ ਨਹੀਂ ਦਿੱਤਾ ਜਾਏਗਾ। ਜਿਹੜੇ ਨੇੜੇ ਰਹਿਣ ਵਾਲੇ ਸਨ, ਉਹਨਾਂ ਤੇ ਇਸ ਗੱਲ ਨੂੰ ਬਹੁਤਾ ਮਹਿਸੂਸ ਨਾ ਕੀਤਾ। ਪਰ ਜਦੋਂ ਇਸ ਗੱਲ ਦਾ ਪਤਾ ਭਾਈ ਤੀਰਥ ਸਿੰਘ ਜੀ ਨੂੰ ਲੱਗਾ, ਦੱਸਦੇ ਨੇ ਇਤਿਹਾਸ ਦੇ ਵਿੱਚ ਕਿ ਉਹ ਰਾਤ ਨੂੰ ਚੋਰੀ ਛੁਪੇ ਟੋਕਰੀ ਦੇ ਵਿੱਚ ਪ੍ਰਸ਼ਾਦੇ ਪਾ ਕੇ, ਜਿੰਨੇ ਕਿ ਇੱਕ ਕੁੱਤੇ ਨੇ ਖਾਣੇ ਨੇ, ਉਹ ਖੂਹ ਦੇ ਵਿੱਚ ਲਟਕਾ ਦਿਆ ਕਰਨ ਤੇ ਕੁੱਤਾ ਉਹਨਾਂ ਪ੍ਰਸ਼ਾਦਿਆਂ ਨੂੰ ਖਾ ਕੇ ਆਪਣਾ ਪੇਟ ਭਰਦਾ ਰਿਹਾ। ਕਹਾਣੀ ਸੌਖੀ ਜੀ, ਸਿੱਧੀ ਜੀ ਸਮਝ ਲਈਏ। ਗੱਲ ਭਾਵੇਂ ਵੇਖਣ ਨੂੰ ਛੋਟੀ ਜੀ ਲੱਗਦੀ ਹੈ, ਪਰ ਰੱਬ ਆਪਣੇ ਪਿਆਰੇ ਦੇ ਅੰਦਰ ਇੰਨੀ ਦਇਆ ਭਰ ਦਿੰਦਾ, ਇੰਨੀ ਦਇਆ ਭਰ ਦਿੰਦਾ ਆ ਕਿ ਬੰਦਿਆਂ ਦੀ ਗੱਲ ਛੱਡੋ, ਉਹ ਜੀਵ ਜੰਤੂਆਂ ਦੇ ਉੱਪਰ ਹੁੰਦਾ ਹੋਇਆ ਵੀ ਜ਼ੁਲਮ ਨਹੀਂ ਬਰਦਾਸ਼ਤ ਕਰ ਸਕਦਾ। ਪਰ ਅਸੀਂ ਆਪਣੇ ਵੱਲ ਝਾਤ ਮਾਰ ਕੇ ਵੇਖੀਏ, ਮੈਂ ਤੁਸੀਂ, ਕਿ ਸਾਡੇ ਅੰਦਰ ਦੁਨੀਆ ਲਈ, ਸੰਸਾਰ ਲਈ ਦਿਆਲਤਾ ਹੈ?